ਹੋ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਸਥਿਤੀ ਅ, ਗੰਭੀਰ ਸਥਿਤੀ ਸਥਿਤੀ ਬਣੀ ਵੀ ਹੈ ਤੇ ਗੰਭੀਰ ਸਥਿਤੀ ਜਿਹੜੀ ਕਿ ਬਣੀ ਵੀ ਹੈ। ਸਿੰਘ ਜਿਹੜੇ ਸਿੰਘ ਸਾਹਿਬ ਜਿਹੜੇ ਨੇ ਆ ਰਹੇ ਆ ਰਹੇ ਆ। ਕੀ ਕਹਿਣਾ ਚਾਹੋਗੇ ਬਾਈ ਜੀ? ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਬਾਈ ਜੀ? ਦੇਖ ਸਕਦੇ ਹੋ ਕਿ ਬਾਈ ਜੀ, ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਬਾਬਾ ਜੀ? ਕੀ ਕਹਿਣਾ ਚਾਹੋਗੇ?
ਜ਼ਬਰਦਸਤੀ ਦਸਤਾਰਾਂ ਨੂੰ ਲਾਉਂਦੇ ਹੱਥ ਪਾਉਂਦੇ ਨੇ ਇਹ ਪੰਜਾਬ ਪੁਲਿਸ।
ਸਾਡੇ ਬਾਬਾ ਜੀ, ਕੀ ਕਹਿਣਾ ਚਾਹੋਗੇ?
ਸਾਡੇ ਸਿੰਘਾਂ ਨੂੰ ਚੁੱਕਿਆ ਜਾ ਰਿਹਾ ਹੈ, ਸਾਡੇ ਦਮਾਲੇ ਲਾ ਰਿਹਾ ਹੈ। ਉਹ ਪੰਜਾਬ ਦੇ ਲੋਕੋ, ਉਹ ਪੰਜਾਬ ਦੇ ਲੋਕੋ, ਉਹ ਜ਼ਹਿਰਾਂ ਨਾਲ ਮਰਨ ਨਾਲੋਂ ਊਂ ਮਰ ਜਾਓ। ਓਏ ਓਏ ਅਪੀਲ ਆ ਤੁਹਾਨੂੰ, ਓਏ ਆ ਜਾਓ। ਤੁਸੀਂ ਦੇਖ ਸਕਦੇ ਹੋ ਸਿੰਘਾਂ ਦਾ ਕੀ ਹਾਲ ਕੀਤਾ ਜਾ ਰਿਹਾ ਹੈ।
ਸੋ ਤੁਸੀਂ ਸਾਫ਼ ਤਸਵੀਰਾਂ ਦੇਖ ਰਹੇ ਹੋ। ਬਾਬਾ ਜੀ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਜਿਹੜੀ ਕਿ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ?
ਇਹ ਬਿਲਕੁਲ ਧੱਕਾ ਕਰ ਰਹੇ ਨੇ।
ਕਿੰਨੇ ਸਿੰਘਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ?
ਕਿ ਹਾਲਤ ਇੱਥੇ ਕਿੰਨੀ
ਬਾਬਾ ਜੀ, ਕਿੰਨੇ ਸਿੰਘਾਂ ਨੂੰ ਗ੍ਰਿਫਤਾਰ ਜਿਹੜਾ ਕੀਤਾ ਗਿਆ ਵਾ?
ਧੱਕੇਸ਼ਾਹੀ ਹੋ ਰਹੀ ਹੈ ਪੂਰੀ।
ਬਿਲਕੁਲ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜੈਕਾਰੇ ਲੱਗ ਰਹੇ ਨੇ।
ਸਰਕਾਰ
ਬਿਲਕੁਲ ਤਸਵੀਰਾਂ 'ਚ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜੈਕਾਰੇ ਜਿਹੜੇ ਕੀ ਹੈ, ਸਿੰਘਾਂ ਨੇ ਜੈਕਾਰੇ ਲਾਉਣੇ ਸ਼ੁਰੂ ਕਰ ਦਿੱਤੇ ਨੇ।
ਸਾਰੇ
ਦੇਖ ਸਕਦੇ ਹੋ ਤਸਵੀਰਾਂ 'ਚ
ਸ਼ਸਤਰਧਾਰੀ ਦਮਾਲੇ ਸਜਾਏ ਹੋਏ ਨੇ, ਜਿਨ੍ਹਾਂ ਨੇ
ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਲਗਾਤਾਰ
ਬੁਰੀ ਤਰ੍ਹਾਂ ਤੰਗ ਕੀਤਾ ਜਾ ਰਿਹਾ ਪੁਲਿਸ ਪ੍ਰਸ਼ਾਸਨ ਵੱਲੋਂ।
ਜੈਕਾਰੇ ਲਾਏ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਵੇਰਕਾ ਪਲਾਂਟ Ludhiana ਤੇ ਦਿਖਾ ਰਹੇ ਹਾਂ। ਗੱਲਬਾਤ ਕਰਾਂਗੇ ਬਾਈ ਜੀ।
ਹਾਂਜੀ ਹਾਂਜੀ, ਓਏ ਇੱਕ ਪਾਸੇ ਆਇਓ ਸਾਰੇ,
ਸੋ ਬਾਈ ਜੀ,
ਕੀ ਕਹਿ ਰਿਹਾ ਇੱਥੋਂ ਜਾਣ ਲਈ ਕਹਿ ਰਿਹਾ ਜਾਂ ਕੀ ਹੈ?
ਬਾਈ ਜੀ,
ਸਾਰੇ ਇਕੱਠੇ ਹੋ ਜਾਓ।
ਬਾਈ ਜੀ, ਕਿੰਨੇ ਸਿੰਘਾਂ ਨੂੰ ਹਿਰਾਸਤ ਦੇ ਵਿੱਚ ਲਿਆ ਪੁਲਿਸ ਨੇ?
ਸਾਤੋਂ ਵੀਰੇ ਪਹਿਲਾਂ ਪਤਾ ਨਹੀਂ ਕਹਿੰਦੇ ਸੌ ਦੇ ਕਰੀਬ ਬੰਦਿਆਂ ਨੂੰ ਹਿਰਾਸਤ 'ਚ ਲੈ ਚੁੱਕੇ ਆ।
ਹਾਂਜੀ, ਸੌ ਤੋਂ ਵੱਧ।
ਪਹਿਲਾਂ ਪਹਿਲਾਂ ਲੈ ਚੁੱਕੇ ਆ।
ਬਾਈ ਗ੍ਰਿਫਤਾਰੀਆਂ ਕਰੀ ਜਾਂਦੇ ਹੈਗੇ, ਗ੍ਰਿਫਤਾਰੀਆਂ ਕਰੀ ਜਾਂਦੇ ਆ, ਪਰ ਸਾਨੂੰ ਗ੍ਰਿਫਤਾਰੀਆਂ ਦਾ ਨਹੀਂ, ਸਾਨੂੰ ਕੀ ਗੱਲ ਬਾਈ, ਹੱਕ ਨਹੀਂ ਆਦੇ ਪਾਣੀ ਨੂੰ ਬਚਾਉਣ ਦਾ?
ਸਾਡੇ
ਦੱਸੋ, ਸਾਨੂੰ ਹੱਕ ਨਹੀਂ ਹੈ? ਅਸੀਂ ਮੀਡੀਆ ਖੜੇ ਆ, ਤੁਹਾਨੂੰ ਇਹ ਦੁੱਖ ਨਹੀਂ ਗਾ ਜਿਹੜੀ ਆ ਸਮਿੱਲਾਂ ਮਾਰਦੀਆਂ ਇੱਥੇ?
ਦੇ ਰਹੇ ਹੈ। ਸਾਡੀ ਜਵਾਨੀ ਬਾਹਰ ਮਰ ਗਈ, ਉਹ ਚਿੱਟੇ ਨਾਲ ਮਰ ਗਈ।
ਤੁਸੀਂ ਆਪ ਦੱਸੋ, ਇਹ ਪੰਜਾਬ ਸਰਕਾਰ ਸਾਨੂੰ ਆਪਦਾ ਵਿਰੋਧ ਦਰਜ ਕਿਉਂ ਨਹੀਂ ਕਰਨ ਦੇ ਰਹੇ?
ਪਾਣੀ ਵੀ ਮਰ ਜਾਣਾ ਹੈ।
ਕੀ ਨੱਕਾ ਬੰਦ ਨਹੀਂ ਹੋਣਾ ਚਾਹੀਦਾ? ਉਹ ਇੰਡਸਟਰੀਆਂ ਜਿਹੜੀਆਂ ਅੱਜ ਸਾਨੂੰ ਮੰਨ ਲਓ ਮਾਰ ਰਹੀਆਂ ਹੈਗੀਆਂ, ਅੱਜ ਵਿਕਲਾਂਗ ਬੱਚੇ ਹੋ ਰਹੇ ਆ ਪੈਦਾ, ਦੱਸੋ ਬਾਈ।
ਲੋਕਾਂ ਨੂੰ ਅਪੀਲ ਹੈ, ਉਹ ਪੰਜਾਬ ਦੇ ਲੋਕੋ, ਉਹ ਘਰੇ ਨਾ ਬੈਠੇ ਰਹੋ, ਰੱਬ ਦਾ ਵਾਸਤਾ ਹੀ ਓਏ, ਓਏ ਊਂ ਮਰਨ ਨਾਲੋਂ ਆ ਜਾਓ, ਲੁਧਿਆਣੇ ਆ ਜਾਓ, ਉਹ ਰੱਬ ਦਾ ਵਾਸਤਾ ਹੀ ਨਹੀਂ ਆਪਾਂ ਨੂੰ ਇਹਨਾਂ ਨੇ ਦੱਬ ਲੈਣਾ।
ਬਿਲਕੁਲ ਸਾਡੇ ਜਿਹੜੇ ਮੰਨ ਲਓ ਸਾਡੀ ਟੀਮ ਦੇ ਜਿੰਨੇ ਮੈਂਬਰ ਆ, ਲੱਖਾ ਸਿਧਾਣਾ, ਮਨਤੋਜ ਮਾਨ, ਸਾਰੇ ਚੱਕ ਲਏ ਆ ਉਹ।
ਉਹ ਤੁਹਾਨੂੰ ਬੰਗਾਲ ਪਾਈ ਆ, ਓਏ ਪੰਜਾਬੀਓ ਬੰਗਾਲ।
ਉਹਨਾਂ ਨੂੰ ਚੱਕ ਲਿਆ ਗਿਆ ਵਾ?
ਬਾਈ ਜੀ ਸਾਨੂੰ ਪਤਾ ਲੱਗਿਆ, ਵੈਸੇ ਤਾਂ ਉਹ ਪਹੁੰਚ ਰਹੇ ਆ।
ਬਿਲਕੁਲ ਜੀ, ਸਾਡੇ ਪੰਜਾਬੀਆਂ ਨੇ ਆਰਓ ਲਵਾ ਰੱਖਿਆ, ਆਪਦਾ ਸੋਧ ਸੋਧ ਪਾਣੀ ਪੀਂਦੇ ਆ।
ਸਾਡੇ ਕੋਲੇ ਇੰਨੀ ਚੀਜ਼ ਹੈਗੀ ਆ ਵੀ ਉਹਨਾਂ ਨੂੰ ਪਿੱਛੇ ਲੱਗੇ ਹੋਏ ਉਹਨਾਂ ਦੇ ਖੁਫੀਆ ਤੌਰ ਤੇ, ਠੀਕ ਆ, ਪਰ ਉਹ ਨਿਕਲਦੇ ਨਿਕਲਾਉਂਦੇ ਆ ਰਹੇ ਹੈਗੇ, ਪਹੁੰਚਣਗੇ ਬਾਈ, ਇੱਥੇ ਹੀ ਪਹੁੰਚ ਬਾਈ, ਬਿਲਕੁਲ ਨੱਕਾ ਮਾਰਾਂਗੇ ਬਾਈ।
ਉਹ ਬਾਈ ਤੁਹਾਨੂੰ ਬਾਹਰੋਂ ਤਾਂ ਪਾਣੀ ਪੀਣਾ ਹੀ ਪੈਣਾ ਹੈ। ਜੇ ਕਿਸੇ ਦੇ ਚਾਹੋਗੇ ਦੁੱਖ ਸੁੱਖ ਚ, ਉੱਥੇ ਤਾਂ ਤੁਹਾਨੂੰ ਇਹ ਆਰਓ ਦਾ ਨਹੀਂ ਨਾ ਮਿਲਣਾ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਉਹ ਘਰੇ ਨਾ ਬੈਠੇ ਰਹੋ, ਰੱਬ ਦਾ ਵਾਸਤਾ, ਨਿਕਲਿਓ ਬਾਹਰ ਓਏ। ਤੁਸੀਂ ਕਿੱਧਰ ਜਾ ਰਹੇ ਹੋ?
ਕੌਮ ਤੇ ਸਾਨੂੰ ਮਾਣ ਹੈ, ਸਾਡੇ ਸਾਨੂੰ ਆਪਦੇ ਤੇ ਮਾਣ ਆ ਵੀ ਅਸੀਂ ਮਾਰ ਕੇ ਜਾਵਾਂਗੇ ਅੱਜ।
ਸਾਡਾ ਇੱਥੇ ਸ਼ਾਂਤਮਈ ਪ੍ਰੋਟੈਸਟ ਸੀਗਾ, ਪੁਲਿਸ ਸਾਨੂੰ ਕੇ ਲੈ ਕੇ ਜਾ ਰਹੀ ਹੈ ਜੀ।
ਮੋਰਚੇ ਦੇ ਵੱਲੋਂ
ਬਾਈ ਇਹ ਤਾਂ ਨਾ ਅੱਜ ਜਾਣ ਦੇਣ ਨਾ ਕੱਲ ਨੂੰ ਜਾਣ ਦੇਣ, ਪਰ ਸਾਨੂੰ ਆਪਦਾ ਦ੍ਰਿੜ ਵਿਸ਼ਵਾਸ ਹੈ ਵੀ ਅਸੀਂ ਪਹੁੰਚਾਂਗੇ।
ਬਿਲਕੁਲ ਜੀ ਬਿਲਕੁਲ, ਸਾਨੂੰ ਬੰਗਾਰ
ਕੋਈ ਚੱਕਰ ਨਹੀਂ ਬਾਈ, ਸਿੰਘ ਚੜ੍ਹਦੀ ਕਲਾ 'ਚ ਹੈ, ਕੋਈ ਉਹ ਨਹੀਂ ਹੈ ਚੱਕਰ। ਵੱਧ ਤੋਂ ਵੱਧ ਮੈਂ ਨਾ ਉਹ ਵੀ ਇਕੱਠੇ ਹੋਣਾ, ਉਹਦਾ ਜ਼ੋਰ ਉਹ ਵੀ ਜਮਾ ਲੈਣ ਤੇ ਸਾਨੂੰ ਵੀ ਜਮਾਉਣ ਦਾ ਮੌਕਾ ਦੇਣ, ਫਿਰ ਪਤਾ ਲੱਗ ਜੂ ਵੀ ਕਿਹੜੀ ਬਣੇ।
ਸੋ ਬਿਲਕੁਲ ਤਸਵੀਰਾਂ 'ਚ ਸਾਫ਼ ਜਿਹੜਾ ਕੀ ਹੈ ਕਿਹਾ ਗਿਆ ਹੈ, ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਬੰਨ ਅੱਜ ਗੰਦੇ ਪਾਣੀ ਨੂੰ ਜਿਹੜਾ ਕੀ ਹੈ ਬੰਨ ਲਾ ਕੇ ਹੀ ਛੱਡਾਂਗੇ, ਸਿੰਘਾਂ ਦੇ ਵੱਲੋਂ ਅੱਜ ਕਿਹਾ ਗਿਆ ਹੈ। ਤਸਵੀਰਾਂ ਸਾਫ਼ ਤੌਰ ਤੇ ਨੇ। ਹੋਰ ਵੀ ਨਿਹੰਗ ਜਥੇਬੰਦੀਆਂ ਨਾਲ ਗੱਲਬਾਤ ਕਰਦੇ ਹਾਂ। ਗੱਲਬਾਤ ਕਰਦੇ ਦੌਰਾਨ ਬਾਬਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੱਖੇ ਸਿਧਾਣੇ ਨੇ ਕਿਹੜੀ ਕੋਡ ਦਿੱਤੀ ਸੀ ਤਿੰਨ ਤਰੀਕ ਨੂੰ ਪਾਣੀ ਦੇ ਬੰਨ ਲਾਉਣ ਵਾਲੀ, ਮੋਰਚਾ ਲਾਉਣ ਦੀ? ਉਰੇ ਪੰਜਾਬ ਸਰਕਾਰ ਬਹੁਤ ਧੱਕਾ ਕਰ ਰਹੀ ਆ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਭਾਰੀ ਫੋਰਸ ਪੰਜਾਬ ਪੁਲਿਸ ਦੇ ਜਵਾਨ ਕਿਸ ਤਰ੍ਹਾਂ ਤੈਨਾਤ ਕੀਤੇ ਹੋਏ ਨੇ। ਜੇਕਰ ਗੱਲ ਕਰੀਏ ਮਹਾਨਗਰ Ludhiana ਸ਼ਹਿਰ ਦੀ, ਚਾਰੋਂ ਪਾਸੇ ਮਹਾਨਗਰ Ludhiana ਸ਼ਹਿਰ ਦੇ ਵਿੱਚ ਚੱਪੇ ਚੱਪੇ ਤੇ ਜਿਹੜੇ ਕੀ ਹੈ ਪੁਲਿਸ ਕਰਮਚਾਰੀ ਤੈਨਾਤ ਕੀਤੇ ਗਏ ਨੇ। ਤੇ ਦੇਖ ਸਕਦੇ ਹੋ ਕਿ ਇਸ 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 ਤੇ ਤਸਵੀਰ ਇੱਥੇ ਦੇਖ, ਇੱਕ ਵਾਰੀ ਨਜ਼ਰ ਇੱਥੇ ਵੀ ਪਾਵਾਂਗਾ ਤੁਹਾਨੂੰ ਤਸਵੀਰ ਦੀ ਕਿ ਕਿਸ ਤਰ੍ਹਾਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਜਵਾਨ ਤੈਨਾਤ ਕੀਤੇ ਗਏ ਨੇ। ਤੇ ਹੋਰ ਵੀ ਜਿਹੜੇ ਕੀ ਹੈ ਬੱਸਾਂ ਜਿਹੜੇ ਕੀ ਹੈ ਜੋ ਹਿਰਾਸਤ ਦੇ ਵਿੱਚ ਲਗਾਤਾਰ ਪੁਲਿਸ ਲੈਂਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਜ ਤਿੰਨ ਤਰੀਕ ਦੀ ਕਾਲ ਜਿਹੜੀ ਕੀ ਹੈ ਲੱਖੇ ਸਿਧਾਣੇ ਵੱਲੋਂ ਦਿੱਤੀ ਗਈ ਸੀਗੀ ਬੁੱਢੇ ਦਰਿਆ ਨੂੰ ਬੰਨ ਬੁੱਢੇ ਦਰਿਆ ਨੂੰ ਬੰਦ ਕਰਨ ਦੀ, ਤੇ ਉਸ ਦੇ ਵਿੱਚ ਜਿਹੜਾ ਕੀ ਹੈ ਕਾਲਾ ਪਾਣੀ ਜਿਹੜਾ ਕੀ ਹੈ ਪ੍ਰਦੂਸ਼ਿਤ ਕਰਦਾ ਸੀਗਾ ਤੇ ਹੋਰ ਵੀ ਜਿਹੜੀ ਕਿ ਪੋਲੂਸ਼ਨ ਡਾਈਂਗਾਂ ਦੇ ਵੱਲੋਂ ਕੀਤਾ ਜਾਂਦਾ ਸੀਗਾ। ਤੇ ਅੱਜ ਤਿੰਨ ਤਰੀਕ ਦੀ ਕਾਲ ਦਿੱਤੀ ਜਾਈ ਸੀ ਤੇ ਅੱਜ ਵੱਡੇ ਸਮਰਥਕ ਇੱਥੇ ਗਿਣਤੀ ਦੇ ਵਿੱਚ ਆਏ ਤੇ ਉਹਨਾਂ ਨੂੰ ਲਗਾਤਾਰ ਜਿਹੜੇ ਕੀ ਹੈ ਹਿਰਾਸਤ ਵਿੱਚ ਪੰਜਾਬ ਪੁਲਿਸ ਲੈਂਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਹੋਰ ਗੱਲਬਾਤ ਕਰਨਗੇ, ਗੱਲਬਾਤ ਕਰਾਂਗੇ।
ਕਿਉਂਕਿ ਇਹ ਕੰਮਾਂ ਦੇ ਵਿੱਚ ਮਹੀਨਾ ਬੰਨਿਆ ਜਾਂਦਾ, ਜਿਹੜੀ ਇਹਨਾਂ ਦੀ ਪਾਣੀ ਵਾਲੇ ਜਿਹੜੇ ਇਹਨਾਂ ਦੇ ਮਹਿਕਮੇ ਨੇ ਉਹਨਾਂ ਨੂੰ ਉਹ ਮਹੀਨੇ ਦਾ ਪੈਸਾ ਇਕੱਠਾ ਕਰਕੇ ਦਿੰਦੇ ਨੇ ਤੇ ਉਹਨਾਂ ਨੂੰ ਕਹਿੰਦੇ ਪਾਣੀ ਜਿੱਥੇ ਮਰਜ਼ੀ ਪਾਈ ਚਲੋ।
ਤੁਸੀਂ ਹੁਣੇ ਡਿਟੇਨ ਕੀਤਾ, ਪੁਲਿਸ ਨੇ ਤੁਹਾਨੂੰ ਪੂਰਾ ਘੇਰਾ ਪਾਇਆ ਸੀਗਾ, ਤੁਸੀਂ ਕਿ ਉਹਨਾਂ ਨੇ ਤੁਹਾਨੂੰ ਛੱਡ ਦਿੱਤਾ ਕਿ ਤੁਸੀਂ ਆਪ ਨਿਕਲ ਕੇ ਆਏ?
ਨਹੀਂ ਜੀ, ਮਤਲਬ ਕਿ ਉਹਦਾ ਕੋਸ਼ਿਸ਼ ਕਰ ਰਹੇ ਸੀ ਅਸੀਂ, ਮਤਲਬ ਕਿ ਆਪਣਾ ਧੱਕਾ ਮੁੱਕੀ ਕਰਕੇ ਵਾਪਸ ਆਏ।
ਠੀਕ ਹੈ।
ਬਾਬਾ ਜੀ, ਅੱਜ ਤਿੰਨ ਤਰੀਕ ਦੀ ਕਾਲ ਦਿੱਤੀ ਗਈ ਲੱਖਾ ਸਿਧਾਣੇ ਵੱਲੋਂ ਕਿ ਅੱਜ ਹਿਰਾਸਤ ਦੇ ਵਿੱਚ ਵੀ ਲੈਣ ਦੀ ਕੋਸ਼ਿਸ਼ ਕੀਤੀ ਪੰਜਾਬ ਪੁਲਿਸ ਵੱਲੋਂ।
ਬਹੁਤ ਬੰਦਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਵੀ, ਬਹੁਤ ਨੂੰ ਲਿਆ ਵੀ ਜਾ ਰਿਹਾ, ਜਿਹੜੇ ਬਾਹਰੋਂ ਆ ਰਹੇ ਉਹਨਾਂ ਨੂੰ ਫੜ ਰਹੇ ਨੇ, ਪਿੱਛੇ ਨਾਕੇ ਲੱਗੇ ਹੋਏ ਨੇ। ਇੱਥੋਂ ਵੀ ਘੱਟੋ ਘੱਟ ਸੌ ਸੌ ਡੇਢ ਸੌ ਬੰਦੇ ਨੂੰ ਹਿਰਾਸਤ ਦੇ ਵਿੱਚ ਲਿਆ।
ਕੀ ਲੱਗਦਾ ਅੱਜ ਕਾਲੇ ਪਾਣੀ ਨੂੰ ਰੋਕ ਹੋ ਪਾਊਗੀ?
ਅੱਜ ਨਹੀਂ ਰੁਕੂਗਾ ਜੀ, ਫੇਰ ਰੁਕੂਗਾ, ਇਹ ਤਾਂ ਰੁਕ ਕੇ ਹੀ ਰਹੂਗਾ, ਇਹ ਤਾਂ ਰੁਕਣਾ ਹੀ ਰੁਕਣਾ।
ਪਹਿਲੇ ਪਹਿਲੇ ਵੀ ਜਿਹੜਾ ਕਿ ਇਹ ਵੱਡਾ ਵੱਡਾ ਸੰਘਰਸ਼ ਕੀਤਾ ਸੀ ਇੱਥੇ ਵੇਰਕਾ ਪਲਾਂਟ ਦੇ ਬਾਹਰ ਖੜ ਕੇ ਲੱਖੇ ਸਿਧਾਣੇ ਨੇ।
ਹਾਲੇ ਤਾਂ ਜੀ ਉਦੋਂ ਤਾਂ ਲੋਕਾਂ ਨੂੰ ਹਲੇ ਦੱਸ ਰਹੇ ਸੀ, ਅੱਜ ਦੀ ਕਾਲ ਸੀਗੀ, ਉਦੋਂ ਪਹਿਲਾਂ ਜਿੰਨੀਆਂ ਵੀ ਮੀਟਿੰਗ ਹੋਈਆਂ ਨੇ ਲੋਕਾਂ ਨੂੰ ਇਹ ਬਾਰੇ ਦੱਸ ਰਹੇ ਸੀ।
ਹੋਰ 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 ਕਿੰਨੇ ਕੁ ਸਿੰਘ ਸਿੰਘ ਸਾਹਿਬ ਦੇ ਹਿਰਾਸਤ ਦੇ ਵਿੱਚ ਲਿੱਤੇ ਗਏ ਨੇ?
ਪਤਾ ਨਹੀਂ, ਸਾਡੇ ਆਉਣ ਤੋਂ ਪਹਿਲਾਂ ਕਹਿੰਦੇ ਕਿ ਸੌ ਕੁ ਬੰਦਾ ਜਿਹੜਾ ਇੱਥੇ ਆਇਆ ਸੀ, ਉਹਨਾਂ ਨੇ ਹਿਰਾਸਤ ਵਿੱਚ ਲਿਆ।
ਅ, ਤੁਹਾਨੂੰ ਵੀ ਹਿਰਾਸਤ ਦੇ ਵਿੱਚ ਲੈਣ ਦੀ ਕੋਸ਼ਿਸ਼ ਸੋ ਬਿਲਕੁਲ ਅ, ਸਿੰਘ ਸਾਹਿਬ ਦੇ ਜਿਹੜੇ ਕਿ ਗੱਲਬਾਤ ਕਰਦੇ ਦੌਰਾਨ ਉਹਨਾਂ ਨੂੰ ਵੀ ਜਿਹੜੇ ਕਿ ਹਿਰਾਸਤ ਦੇ ਵਿੱਚ ਲੈਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਗਈ ਸੀਗੀ।
ਹਾਂਜੀ, ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਲਾਂਕਿ ਅ, ਗਿਣਤੀ ਅ- ਅਣਗਿਣਤੀ ਹੈਗੀ ਹੈ ਜਿਹੜਾ ਕੀ ਹੈ ਲੋਕਾਂ ਨੂੰ ਜਿਹੜਾ ਕਿ ਹਿਰਾਸਤ ਦੇ ਵਿੱਚ ਲੈ, ਜਿਹੜੇ ਵੀ ਲੱਖੇ ਸਿਧਾਣੇ ਦੇ ਸਮਰਥਕ ਦੇ ਵਿੱਚ ਆਏ ਸੀਗੇ, ਉਹਨਾਂ ਨੂੰ ਜਿਹੜਾ ਕੀ ਹੈ ਹਿਰਾਸਤ ਦੇ ਵਿੱਚ ਅ, ਕਾਫੀ ਲਿੱਤਾ ਗਿਆ ਵਾ। ਹੋਰ ਵੀ ਜਿਹੜੇ ਕੀ ਹੈ ਲੋਕਾਂ ਨੂੰ ਜਿਹੜਾ ਕੀ ਹੈ ਹਿਰਾਸਤ ਦੇ ਵਿੱਚ ਲਿੱਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਿੰਘ ਸਾਹਿਬ ਜਿਹੜੇ ਜਿਹੜੇ ਸੀਗੇ, ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ ਸੀਗਾ ਤੇ ਪੰਜਾਬ ਪੁਲਿਸ ਵੱਲੋਂ ਇੱਥੋਂ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਮਾਹੌਲ ਜਿਹੜਾ ਕੀ ਹੈ ਗਰਮਾਇਆ ਹੋਇਆ ਵੈ। ਹੋਰ ਵੱਡੀ ਖਬਰਾਂ ਲੈ ਕੇ ਤੁਹਾਨੂੰ ਪੇਸ਼ ਹੋਵਾਂਗੇ। ਅ, ਯੁਵਮ ਮੇਰੀ ਰਿਪੋਰਟ ਹਨੀ ਦੇ ਨਾਲ Ludhiana Live ਤੋਂ ਜੋ।